ਹਾਂਜੀ, ਕੀ ਹਾਲ ਹੈ ਜੀ? ਸਭ ਉਹਨਾਂ ਦੇ ਵਕੀਲ ਨੇ ਪੇਪਰ ਪਾਏ ਨੇ, ਉਹਨਾਂ ਕੋਰਟ ਨੂੰ ਕਿਹਾ ਹੈ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਵਿੱਚ ਲਿਆਂਦਾ ਜੇ ਅਨਮੋਲ ਬਿਸ਼ਨੋਈ ਨੂੰ ਤੇ ਬੁਲਟ ਪ੍ਰੂਫ ਗੱਡੀ 'ਚ ਲਿਆਂਦਾ ਜਾਵੇ। ਉਹਦੀ ਵਜ੍ਹਾ ਕੀ ਦੱਸੀ ਨੇ ਕਿ ਸਾਨੂੰ ਸ਼ਹਿਜ਼ਾਦ ਭੱਟੀ ਜਿਹੜਾ ਇਹ ਉਹਦੇ ਕੋਲੋਂ ਸਾਡੀ ਜਾਨ ਨੂੰ ਖਤਰਾ ਹੈ, ਸਾਡੀ ਨੂੰ ਵੀ ਤੇ ਸਾਡੀ ਫੈਮਿਲੀ ਨੂੰ ਵੀ। ਵੀ ਜਾਏਗਾ ਤੇ ਤੇਰਾ ਜਿਹੜਾ ਅੰਦਰ ਭਰਾ ਬੈਠਾ ਨਾ, ਭੱਜਦੇ ਜੋ ਹੁਣ ਕਿਉਂ ਚੀਕਾਂ ਮਾਰਦੇ ਜੇ? ਕਿੱਥੇ ਤੁਹਾਡਾ ਸਾਰਾ ਗੈਂਗ ਕਿੱਥੇ ਨੇ? ਨਿਕਲੋ ਨਾ ਖੁੱਡਾਂ ਚੋਂ ਬਾਹਰ। ਤੁਹਾਨੂੰ ਮੈਂ ਕਿਹਾ ਸੀ ਨਾ, ਇੱਧਰ ਨਾ ਛੇੜੋ, ਇੱਧਰ ਨਾ ਛੇੜੋ। ਨਾਲੇ ਮੈਨੂੰ ਇੱਕ ਗੱਲ ਦੱਸ ਲਾਰੈਂਸ ਬਿਸ਼ਨੋਈ, ਤੂੰ ਆਪਣੇ ਮੁਲਕ ਨੂੰ ਕਿਤਨਾ ਕੁਝ ਦਿੱਤਾ ਆਪਣੇ ਮੁਲਕ ਦੇ ਬਾਰੇ ਚ, ਆਪਣੀਆਂ ਕਿ ਵੀ ਇਹ ਬਚ ਜੇ ਜਾਂ ਇਹ ਉੱਥੇ ਸੈੱਟ ਸਾਰੇ ਦੇ ਕੋਲ ਕੰਮ ਸ਼ੰਮ ਵੀ ਲੈ।
ਫੋਨ ਚਾਹੀਦਾ ਹੈ।
ਲੈ ਲਓ, ਤੁਹਾਡੇ ਕੋਲ ਜਿੰਨੀਆਂ ਮਰਜ਼ੀ ਸਿਕਿਉਰਿਟੀਆਂ ਲਈਆਂ ਜਾਂਦੀਆਂ ਨੇ, ਜਿੰਨੀ ਤੁਹਾਡੇ ਕੋਲ ਦਿਲ ਕਰਦਾ ਜੇ। ਤੁਸੀਂ ਬੜੀਆਂ ਮਾਵਾਂ ਦੇ ਲਾਲ ਬੇਗੁਨਾਹ ਮਾਰੇ ਨੇ, ਜਿਨ੍ਹਾਂ ਦੇ ਨਾਲ ਦੁਸ਼ਮਣੀ ਹੋਵੇ ਇੱਕ ਅਲੱਗ ਚੀਜ਼ ਹੁੰਦੀ ਹੈ। ਬੜੇ ਬੇਗੁਨਾਹ ਲੋਕਾਂ ਕੋਲੋਂ ਲੋਕ ਮਰਵਾ ਕੇ, ਜਿਨ੍ਹਾਂ ਕੋਲ ਮਰਵਾਏ, ਉਹਨਾਂ ਦੀਆਂ ਵੀ ਜ਼ਿੰਦਗੀਆਂ ਤਬਾਹ ਕੀਤੀਆਂ, ਨਾ ਉਹਨਾਂ ਦੇ ਤੁਸੀਂ ਦੁਬਾਰਾ ਪਿੱਛੇ ਗਏ। ਹੁਣ ਤੁਸੀਂ ਕਿਉਂ ਆਪਣੀ ਵਾਰੀ ਚੀਕਾਂ ਮਾਰਦੇ ਪਏ ਜੀ? ਕੋਈ ਨਹੀਂ, ਆਓ ਜ਼ਰਾ ਟੁਰ ਕੇ ਆਓ, ਟੁਰ ਕੇ ਆਓ। ਜ਼ਿੰਦਗੀ ਦਾ ਹੋਰ ਕੋਈ ਨਹੀਂ ਤੁਹਾਡੇ, ਠੀਕ ਹੈ। ਔਰ ਮੈਂ ਤੇ ਇਹ ਬੈਠਾ, ਮੈਂ ਤੇ ਇਹ ਨਿਊਜ਼ ਸੁਣੀ ਤੇ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਚੈੱਕ ਕੀਤਾ ਤੇ ਵਾਕਈ ਇਹਨੇ ਪੇਪਰ ਪਾਏ ਨੇ।
बिश्नोई की तरफ से की गई है। पाकिस्तानी गैंगस्टर शहजाद भट्टी से खुद की जान को खतरा बताया है। सोशल मीडिया पर आए वीडियो में अनमोल और उसके परिवार को खुलेआम हत्या की धमकी दी गई थी। की ओर से कहा गया है कि
ਧਮਕੀ ਨਹੀਂ ਤੈਨੂੰ ਦਿੱਤੀ, ਤੈਨੂੰ ਕਰਕੇ ਵਿਖਾਵਾਂਗੇ, ਠੀਕ ਹੈ, ਤੈਨੂੰ ਕਰਕੇ ਵਿਖਾਵਾਂਗੇ ਬਹੁਤ ਜਲਦੀ, ਬਹੁਤ ਜਲਦੀ।